ਹਾਂਜੀ, ਸਤਿ ਸ੍ਰੀ ਅਕਾਲ ਜੀ। ਬਹੁਤ ਹੀ ਅਹਿਮ ਖਬਰ ਹੈ ਜਿਹੜੀ ਮੈਂ ਦੱਸਣ ਲੱਗਿਆ ਅੱਜ, ਜਿਹੜੀ ਆਉਣ ਵਾਲੀ 13 ਅਪ੍ਰੈਲ ਹੈ ਉਸ ਦਿਨ। ਸੋ ਇਹ ਜਿਹੜੀ ਖਬਰ ਹੈ ਕਿਸਾਨ ਵੀਰਾਂ ਲਈ ਜ਼ਿਆਦਾ ਮਹੱਤਵਪੂਰਨ ਹੈ। ਕਿਸਾਨ ਵੀਰ ਧਿਆਨ ਦੇਣ ਇਸ ਖਬਰ 'ਤੇ। ਆਉਣ ਵਾਲੀ 13 ਤਰੀਕ, 13 ਅਪ੍ਰੈਲ ਜਾਨੂੰ ਉਸ ਦਿਨ ਬਹੁਤ ਵੱਡਾ ਤੂਫਾਨ ਆਊਗਾ, ਹਨੇਰੀ ਆਊਗੀ, ਜਿਹਦੇ ਨਾਲ ਬਹੁਤ ਕਹਿ ਦਿਓ ਵੀ ਨੁਕਸਾਨ ਹੋ ਸਕਦਾ, ਫਸਲਾਂ ਦਾ ਨੁਕਸਾਨ ਹੋ ਸਕਦਾ ਬਹੁਤ ਵੱਡਾ, ਜਿਹਦੇ ਨਾਲ ਹੁਣ ਪੱਕੀਆਂ ਕਣਕਾਂ ਖੜ੍ਹੀਆਂ ਨੇ ਅਤੇ ਟਰਾਂਸਫਾਰਮ ਨੇੜੇ, ਉਹਦੇ ਟਰਾਂਸਫਾਰਮ ਦੇ ਨੀਚੇ ਕਣਕਾਂ ਖੜ੍ਹੀਆਂ ਨੇ। ਸੋ ਪਲੱਗ ਸਪਾਰਕ ਹੋ ਸਕਦਾ, ਕਿਵੇਂ ਵੀ ਕਰਕੇ ਅੱਗ ਵੀ ਲੱਗ ਸਕਦੀ ਹੈ ਉੱਥੇ, ਵੱਡਾ ਨੁਕਸਾਨ ਹੋ ਸਕਦਾ। ਸੋ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਜਿੱਥੇ ਕਿਤੇ ਵੀ ਟਰਾਂਸਫਾਰਮਰ ਹੈ ਉਹਦੇ ਨੇੜੇ ਤੇੜੇ ਥੋੜ੍ਹੀ ਜਗ੍ਹਾ 'ਚ ਕਣਕ ਪਹਿਲਾਂ ਹੀ ਕੱਟ ਕੇ ਸਾਈਡ 'ਤੇ ਰੱਖ ਲਵੋ, ਤਾਂ ਕਿ ਇਹੋ ਜਿਹਾ ਕੋਈ ਘਟਨਾ ਨਾ ਵਾਪਰੇ। ਪਹਿਲਾਂ ਵੀ ਹੋਈਆਂ ਨੇ। ਸੋ 13 ਅਪ੍ਰੈਲ ਦੀ ਇੱਕ ਬਹੁਤ ਮਹੱਤਵਪੂਰਨ ਜਾਣਕਾਰੀ ਹੈ ਜੋ ਕਿ ਪਤਾ ਲੱਗ ਰਹੀ ਹੈ ਕਿ 13 ਅਪ੍ਰੈਲ ਨੂੰ ਇੱਕ ਬਹੁਤ ਵੱਡਾ ਤੂਫਾਨ ਆਏਗਾ, ਬਹੁਤ ਨੁਕਸਾਨ ਹੋ ਸਕਦਾ ਉਸ 'ਚ। ਸੋ ਬਾਕੀ ਜਿਹੜੇ ਲੋਕ ਹੈ ਉਹਨਾਂ ਨੂੰ ਵੀ ਬੇਨਤੀ ਹੈ ਵੀ ਜਿਹੜੀ ਚੁੱਲ੍ਹੇ ਦੀ ਅੱਗ ਹੈ ਉਹ ਬਾਹਰ ਨਾ ਸੁੱਟੋ, ਸਿਗਰਟ ਵਗੈਰਾ ਨਾ ਪੀਓ, ਕਿਉਂਕਿ ਹੁਣ ਜਿਹੜੀ ਫਸਲ ਬਿਲਕੁਲ ਪੱਕੀ ਖੜ੍ਹੀ ਹੈ, ਇਹਨੂੰ ਮਾੜੀ ਜਿਹੀ ਚੰਗਾਰੀ ਦੀ ਲੋੜ ਹੁੰਦੀ ਹੈ। ਸੋ 13 ਤਰੀਕ ਬਾਰੇ ਬਹੁਤ ਹੀ ਨਿਊਜ਼ ਵਾਇਰਲ ਹੋ ਰਹੀਆਂ ਨੇ ਅਤੇ ਇਹ ਸੱਚ ਵੀ ਹੈ ਨਿਊਜ਼, ਕਿਉਂਕਿ ਪਹਿਲਾਂ ਵੀ ਆਪਾਂ ਦੇਖਦੇ ਹਾਂ ਵੀ ਇਹਨਾਂ ਦਿਨਾਂ 'ਚ ਫਸਲ ਪੱਕਦੀ ਹੈ ਜਦੋਂ, ਤਾਂ ਤੂਫਾਨ ਆਉਂਦਾ ਅਤੇ ਬਹੁਤ ਮਤਲਬ ਨੁਕਸਾਨ ਵੀ ਹੋ ਸਕਦਾ, ਅੱਗਾਂ ਵੀ ਲੱਗ ਸਕਦੀਆਂ ਨੇ। ਇਸ ਕਰਕੇ ਪਹਿਲਾਂ ਹੀ ਅਲਰਟ ਹੋ ਜਾਓ ਅਤੇ ਜਿੱਥੇ ਕਿਤੇ ਵੀ ਟਰਾਂਸਫਾਰਮਰ ਉਹਦੇ ਨੀਚੋਂ ਕਣਕ ਵੱਢ ਕੇ ਸਾਈਡ 'ਤੇ ਕਰ ਲਓ ਅਤੇ ਬਾਹਰ ਕੋਈ ਅੱਗ ਦਾ ਇਹੋ ਜਿਹਾ ਕੁਛ ਹੋਰ ਨਾ ਹੋਵੇ, ਸਪਾਰਕ ਨਾ ਹੋਵੇ, ਕਿਤੇ ਤਾਰਾਂ ਨੰਗੀਆਂ ਹੁੰਦੀਆਂ, ਸਪਾਰਕ ਨਾ ਹੋਵੇ ਜਾਂ ਕੋਈ ਹੋਰ ਵੱਡਾ ਆਫਤ ਨਾ ਗਲ ਪਵੇ, ਕਿਉਂਕਿ 6 ਮਹੀਨੇ ਦੀ ਫਸਲ ਹੁੰਦੀ ਹੈ ਅਤੇ ਜੇ ਅੱਗ ਨਾਲ ਮਰ ਜੇ, ਪਹਿਲਾਂ ਹੀ ਬਹੁਤ ਹਾਦਸੇ ਹੋਏ ਨੇ, ਤਾਂ ਕਿਸਾਨ ਦਾ ਮਤਲਬ ਜੀਣਾ ਮੁਸ਼ਕਿਲ ਹੋ ਜਾਂਦਾ ਹੈ, ਕਿਉਂਕਿ ਇੱਕ ਲੋਨ ਲੈ ਕੇ, ਕਰਜ਼ਾ ਲੈ ਕੇ ਫਸਲਾਂ ਪਾਲੀਆਂ ਹੁੰਦੀਆਂ ਨੇ ਅਤੇ ਜੇ ਫਸਲ ਨੂੰ ਇਹੋ ਜਿਹੀ ਕੋਈ ਘਟਨਾ ਵਾਪਰ ਜੇ, ਪਰਮਾਤਮਾ ਨਾ ਕਰੇ, ਤਾਂ ਬਹੁਤ ਵੱਡਾ ਨੁਕਸਾਨ ਹੋ ਸਕਦਾ। ਸੋ ਮੇਰਾ ਵੀਰ, ਖਬਰ ਜਿਹਨਾਂ ਤੱਕ ਪਹੁੰਚਦੀ ਹੈ ਨਿਊਜ਼, ਅੱਗੇ ਵਾਇਰਲ ਕਰੋ, ਲੋਕਾਂ ਨੂੰ ਦੱਸੋ, ਅਲਰਟ ਕਰੋ।